ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ? ਕਿੱਧਰ ਚਲੇ ਗਏ? ਆ ਜਾਓ ਆਪਣੇ ਲਾਈਵ 'ਚ। ਭਗਵੰਤ ਸਿੰਘ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸਤਿ ਸ਼੍ਰੀ ਅਕਾਲ ਜੀ, good morning. Beant Singh, good morning ਜੀ, ਗੁੱਡ ਮਾਰਨਿੰਗ ਬੇਅੰਤ ਸਿੰਘ ਜੀ। ਹੋਰ ਠੀਕ ਠਾਕ ਹੋ? ਹੋਰ ਕਿਵੇਂ, ਚਾਹ ਪਾਣੀ ਪੀ ਲਿਆ? ਹੋਰ ਬੇਅੰਤ, ਘਰੇ ਠੀਕ ਆ ਸਾਰੇ? ਆਪਣੇ ਭਗਵੰਤ ਸਿੰਘ ਜੀ ਠੀਕ ਆ ਪਰਿਵਾਰ? ਬੇਅੰਤ ਸਿੰਘ, ਹਾਂਜੀ, ਫੈਮਿਲੀ ਕਿੱਦਾਂ? ਠੀਕ ਹੈ ਜੀ, ਬਹੁਤ ਵਧੀਆ, ਕਿਰਪਾ। ਤੁਸੀਂ ਦੱਸੋ? ਭਗਵੰਤ ਸਿੰਘ, ਹਾਂਜੀ। ਖੇਤਾਂ ਵੱਲ ਗਏ ਜੀ ਕਣਕ ਦੇਖਣ ਨੂੰ। ਓਕੇ ਓਕੇ ਓਕੇ, ਵਧੀਆ ਜੀ, ਘੁੰਮ ਘੰਮ ਆਈ ਦਿਆ ਹੈਗਾ ਨਾ। ਬੇਅੰਤ ਸਿੰਘ, ਭਾਜੀ ਉੱਠ ਗਏ? ਨਹੀਂ, ਉਹ ਸੁੱਤੇ ਪਏ ਨੇ ਹਜੇ। ਮੈਂ ਤਾਂ ਉੱਠ ਕੇ ਘੁੰਮ ਘੰਮ ਆਈ, ਗੇੜੇ ਦੇ ਆਈ, ਨਹਾ ਧੋ ਕੇ ਆਪਦਾ ਬਸ ਵਧੀਆ ਫਰੈਸ਼ ਹੋ ਕੇ ਆਪਦਾ ਕੌਫੀ ਕੂਫੀ ਪੀ ਕੇ, ਘੁੰਮ ਘੰਮ ਕੇ, ਗੇੜੇ ਗੂੜੇ ਦੇ ਕੇ ਆ ਕੇ ਫਿਰ WhatsApp ਸੰਭਾਲਣਾ ਹੁੰਦਾ, ਕਿਉਂਕਿ ਉਹ ਹੋ ਜਾਂਦਾ ਨਾ, ਕਾਲ ਕੂਲ ਆਉਂਦੀ ਸਵੇਰੇ ਇਹਨਾਂ ਦੀ, ਅਦਰ ਕੰਟਰੀ ਵਾਲਿਆਂ ਦੀ। ਬੇਅੰਤ ਸਿੰਘ, ਅੱਛਾ, ਸਵੀਟ ਸਹੀ ਗੱਲ ਹੈ, ਲਓ ਮਿੱਠੇ ਮਿੱਠੇ ਸੁਪਨੇ। ਉਹ ਫਿਰ ਲੇਟ ਹੋ ਜਾਂਦੇ ਨੇ ਰਾਤ ਨੂੰ ਨਾ, ਉਹਨਾਂ ਨੂੰ 12-1 ਵੱਜ ਜਾਂਦਾ, ਉਹ ਲੱਗੇ ਰਹਿੰਦੇ ਨੇ ਲੈਪਟਾਪ ਤੇ, ਸਾਰਾ ਸੰਭਾਲਣਾ ਹੁੰਦਾ ਹੈ। 12 ਤਾਂ ਵੱਜ ਹੀ ਜਾਂਦੇ ਨੇ, 12, 12:30। ਮੈਂ ਤਾਂ ਬਸ ਕਰਕੇ ਨਾ ਵੀਡੀਓ ਐਡਿਟ, ਇੱਕ ਰਾਤ ਨੂੰ ਵੀਡੀਓ ਐਡਿਟ ਕਰਨੀ ਹੁੰਦੀ ਹੈ ਮੈਂ, ਉਹ ਕਰਕੇ ਤੇ ਆਪਾਂ ਬਸ ਮੈਂ ਟਾਈਮ ਨਾਲ ਹੀ ਸੌਂ ਜਾਂਦੀ ਹੁੰਦੀ ਹਾਂ। ਫਿਰ ਲੱਗੇ ਰਹਿੰਦੇ, ਤੂੰ ਸੌਂ ਗਈ, ਸੌਂ ਗਈ। ਹੁਣ ਮੈਂ ਕਿਹਾ ਮੈਂ ਐਵੇਂ ਜਗਰਾਤਰਾ ਰੱਖੀ ਰੱਖਾਂ। ਬੇਅੰਤ ਸਿੰਘ, ਸੁੱਖ ਨਾਲ ਔਨਲਾਈਨ ਕੰਮ। ਹਾਂਜੀ, ਔਨਲਾਈਨ ਜ਼ਿਆਦੇ ਹੈ। ਚਲੋ ਹੁੰਦਾ ਜੀ ਟਾਈਮ ਪਾਸ ਹੈ ਨਾ। ਪਿਆਰ ਆ ਤੁਹਾਡਾ ਸਾਰਿਆਂ ਦਾ। ਭਗਵੰਤ ਸਿੰਘ ਹੱਸ ਪਏ ਖੁਸ਼। ਸਹੀ ਗੱਲ ਹੈ, ਹੋਰ ਕੀ। ਦਿਨੇ ਫਿਰ ਟਾਈਮ ਨਹੀਂ ਹੁੰਦਾ ਸਾਰਾ, ਉਦੋਂ ਕੁਛ ਐਂ ਹੁੰਦਾ ਰਾਤ ਨੂੰ ਫਿਰ ਫਰੀ ਜੇ ਹੋ ਕੇ ਮਾਈਂਡ ਜਿਹਾ ਫਰੈਸ਼ ਕਰਕੇ ਕਰ ਲੈਂਦੇ ਨੇ। ਐਂ ਰਹਿੰਦਾ ਨਾ ਵੀ ਕੋਈ ਰਹਿ ਨਾ ਜਾਵੇ, ਕੋਈ ਗਲਤ ਨਾ ਹੋ ਜੇ ਕਿਸੇ ਦਾ। ਇੱਧਰਲਾ ਤਾਂ ਚਲੋ ਇੰਡੀਆ ਵਾਲਾ ਤਾਂ ਮਾੜਾ ਮੋਟਾ 19-21 ਚੱਲ ਜਾਂਦਾ, ਫੋਨ ਆ ਜਾਂਦਾ ਕੋਈ, ਮਤਲਬ ਐਡਰੈਸ ਵਿੱਚ ਮਾੜਾ ਮੋਟਾ। ਪਹਿਲੀ ਗੱਲ ਤਾਂ ਹੁੰਦਾ ਨਹੀਂ, ਜੇ ਹੋ ਵੀ ਜਾਵੇ ਤਾਂ ਬਾਹਰਲਿਆਂ ਦਾ ਡਰ ਹੁੰਦਾ ਵੀ ਕਿਤੇ ਮਾੜਾ ਮੋਟਾ ਗਲਤ ਹੋ ਗਿਆ ਤਾਂ ਔਖਾ ਹੋ ਜਾਂਦਾ। ਨਵਤਾਜ ਬਰਾੜ, ਹੈਲੋ ਮੈਮ। ਅਮਨ ਬਰਾੜ ਭਾਗਸਰ, ਹਾਂ ਕੀ ਹਾਲ ਹੈ ਅਮਨ? ਠੀਕ ਹੈ। ਆਪਣੀਆਂ ਵੀਡੀਓ ਤੇ ਭਾਈ ਕੀਤੇ ਹੀ ਨਹੀਂ ਤੁਸੀਂ ਕਮੈਂਟ, ਹਨਾ? ਮੈਂ ਤੁਹਾਨੂੰ ਕੱਲ ਕਿਹਾ ਸੀ ਨਾ ਬੇਅੰਤ, ਮੈਂ ਕਿਹਾ ਸਾਰੀਆਂ ਵੀਡੀਓ ਤੇ ਇੱਕ ਦਿਨ ਲਾਓ ਟਾਈਮ, 5-5, 10-10 ਮਿੰਟ ਸਾਰੀਆਂ ਤੇ ਕਮੈਂਟ ਕਰਕੇ ਰੱਖ ਦਿਓ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੱਕ ਦਿਆ ਕਰੋ ਫੱਟੇ ਕਮੈਂਟ ਵਾਲੇ। ਅਮਨ, ਤੂੰ ਕੀ ਕਰਦੀ ਹੁੰਨੀ ਐ? ਲਾ ਦਿਆ ਕਰ ਘੰਟਾ ਵੀਡੀਓ ਤੇ ਕਮੈਂਟ ਕਰਨ ਤੇ। YouTube ਖੋਲਿਆ ਕਰ ਮੇਰੇ ਵਾਲੀ, ਦੱਬੀ ਤੁਰਿਆ ਕਰ, ਦੱਬੀ ਤੁਰਿਆ ਕਰ, ਠੀਕ ਹੈ। ਮੈਨੂੰ ਲੱਗਦਾ ਟਾਈਮ ਖਾਸਾ ਹੋ ਗਿਆ ਹਨਾ, ਮੈਨੂੰ ਅੰਦਰ ਬੈਠੀ ਨੂੰ ਪਤਾ ਨਹੀਂ। ਹਰਪ੍ਰੀਤ ਸਿੰਘ PV 31, okay ਜੀ, ਸਤਿ ਸ੍ਰੀ ਅਕਾਲ ਜੀ PV 31 ਵਾਲਿਓ।
ਨਵਤਾਜ ਬਰਾੜ, ਬੜੇ ਦਿਨਾਂ ਤੋਂ ਮੇਲੇ ਹੋਏ ਮੈਮ। ਕੀ ਕਰਾਂ, ਰਾਤ ਨੂੰ ਟਾਈਮ ਨਹੀਂ ਲੱਗਦਾ। ਵਧੀਆ ਸ਼ਡਿਊਲ ਜਿਹਾ ਬਣਿਆ ਹੋਇਆ ਸੀ ਰਾਤ ਵਾਲਾ, ਹਨਾ, ਤੇ ਹੁਣ ਨਾ ਦਿਨ ਹੋ ਗਏ ਛੋਟੇ ਤੇ ਕਾਲਾਂ ਆ ਜਾਂਦੀਆਂ ਬਾਹਲੀਆਂ ਸ਼ਾਮ ਨੂੰ, ਬਾਹਰਲਿਆਂ ਦੀਆਂ ਕਾਲਾਂ ਚੱਕਣੀਆਂ ਪੈਂਦੀਆਂ ਨੇ। ਜਦੋਂ 8 ਕੁ ਵਜੇ ਕਰੀਦਾ ਨਾ, ਉਹਨੂੰ ਕਲਿੱਕ ਕਰਨ ਲੱਗੀਦਾ, ਇਹਨਾਂ ਨੂੰ ਫੋਨ ਆ ਜਾਂਦਾ। ਤਾਂ ਕਰਕੇ ਹੁਣ ਮੈਂ ਕਿਹਾ ਚਲੋ ਸਾਰਿਆਂ ਦੇ ਸੁੱਤੇ ਸੁੱਤੇ, ਜਿਹੜੇ ਆਪਣੇ ਹੋਏ ਉਹ ਜਾਗਦੇ ਹੋਣਗੇ ਤੇ ਉਹ ਤਾਂ ਆ ਹੀ ਜਾਣਗੇ, ਹਨਾ, ਲਾਈਵ ਦੇ ਵਿੱਚ। ਤੇ ਜੇ ਭਾਈ ਸੌਂ ਗਿਆ ਕੋਈ ਤਾਂ ਕੀ ਕਰਨਾ। ਅੱਜ ਲਾਈਕ ਇੱਕ ਵੀ ਨਹੀਂ ਆਇਆ ਆਪਣਾ। ਕਿੰਨੇ ਜਾਣੇ ਹੋ ਗਏ ਆਪਾਂ? ਭਗਵੰਤ ਸਿੰਘ, ਨਵਤਾਜ ਬਰਾੜ, ਹਰਪ੍ਰੀਤ ਸਿੰਘ ਤੇ ਆਪਣੇ ਬੇਅੰਤ ਸਿੰਘ। ਲਾਈਕ ਹੈ ਹੀ ਨਹੀਂਗਾ, ਵਿਊ ਵਿਊ ਦਿਖਾਈ ਜਾਂਦੇ ਆ। ਲਾਈਕ ਕਿਉਂ ਨਹੀਂ ਦਿਸਦਾ? ਕਿ ਮੈਨੂੰ ਨਹੀਂ ਦੀਂਦਾ ਕਿ ਇੱਧਰਲੇ ਪਾਸੇ ਨਹੀਂ ਦੀਂਦਾ? ਗੁਰਪ੍ਰੀਤ ਸਿੰਘ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਭਾਈ, ਗੁੱਡ ਮਾਰਨਿੰਗ। ਮੈਮ, ਇੱਕ ਟਾਈਮ ਰੱਖੋ ਲਾਈਵ ਦਾ। ਬਈ ਜੇ ਤੁਸੀਂ ਅਮਨ, ਮੇਰੇ ਤੋਂ ਨਾ ਉਮੀਦ ਰੱਖਿਆ ਕਰੋ ਐਡੀ ਵੱਡੀ ਤੁਸੀਂ। ਕੀ ਰੱਖਾਂ ਹੁਣ, ਮੈਨੂੰ ਐਂ ਦੱਸੋ ਤੁਸੀਂ। ਹੁਣ 7 ਕੁ ਵਜੇ ਲਾਈਵ ਹੋ ਜਾਈਦਾ, ਪਹਿਲਾਂ ਉਹਦੇ ਹੋ ਗਏ। ਅਮਨ, ਕੀ ਹੈ ਨਾ, ਸ਼ਡਿਊਲ ਇੰਨਾ ਬੀਜੀ, ਮੈਂ ਕਹਿੰਦੀ ਟਾਈਮ ਹੈ। ਰਾਤ ਨੂੰ ਨਾ ਮੇਰਾ ਇਰਾਦਾ ਸੀਗਾ ਵੀ ਰਾਤ ਨੂੰ ਜ਼ਰੂਰ ਘੰਟਾ, ਨਾਲੇ ਤਾਂ ਵਧੀਆ ਗੱਲਾਂ ਬਾਤਾਂ ਹੋ ਜਾਂਦੀਆਂ। ਹੁਣ ਉਸ ਟਾਈਮ ਤੇ ਕੀ ਹੈ, ਜਿਵੇਂ ਹੁਣ ਆਹ ਬਾਹਰ ਜਾਂਦੇ ਹੀ ਆ ਸਮਾਨ ਆਪਣਾ, ਦਵਾਈਆਂ ਤਾਂ ਜਾਂਦੀਆਂ ਹਨਾ, ਚੱਲ ਦਵਾਈਆਂ ਦਾ ਡੰਗ ਤਾਂ ਲੈ ਜਾਂਦਾ। ਹੁਣ ਜਿਵੇਂ ਪੰਜੀਰੀਆਂ ਪੰਜੂਰੀਆਂ, ਪਿੰਨੀਆਂ ਪੁੰਨੀਆਂ ਇਹ ਤਿਆਰ ਹੋ ਕੇ ਜਾਂਦੀਆਂ ਡਰਾਈ ਫਰੂਟਾਂ ਦੀਆਂ, ਕੋਈ ਹੋਰ ਹਨਾ, ਉਹ ਰਾਤ ਨੂੰ ਕਰਦੇ ਆ ਫੋਨ, ਉਹ 8 ਵਜੇ ਫੋਨ ਕਰਨ ਲੱਗ ਜਾਂਦੇ ਆ। ਹੁਣ ਇਹ ਜੇ ਚੱਕਣ, ਤੇਰੇ ਭਾਜੀ ਚੱਕਣ ਫੋਨ ਤਾਂ ਚੱਲ ਫੇਰ ਤਾਂ ਡੰਗ ਲੈ ਜੇ। ਇਹ ਚੱਕਦੇ ਨੇ ਤਾਂ ਆਪਦਾ ਲੈਪਟਾਪ ਲੈ ਕੇ ਬਹਿ ਜਾਂਦੇ, ਕਹਿੰਦੇ ਤੂੰ ਆਪਦਾ ਕੰਮ ਸੰਭਾਲ ਲਾ। ਮੈਨੂੰ ਫਿਰ ਬੜੀ ਪਰੇਸ਼ਾਨੀ ਹੋ ਜਾਂਦੀ ਹੈਗੀ ਆ। ਜੀ ਤਾਂ ਮੇਰਾ ਵੀ ਕਰਦਾ ਵੀ ਰਾਤ ਨੂੰ ਸਾਰੇ ਵਿਹਲੇ ਜਿਹੇ ਹੁੰਦੇ ਆ, ਇਸ ਵੇਲੇ ਬੱਚੇ ਬੁੱਚੇ ਸਕੂਲ ਜਾਂਦੇ ਨੇ ਹਨਾ। ਫਿਰ ਮੈਂ ਕਹਿੰਦੀ ਚੱਲ 2 ਮਿੰਟ ਮਾਰ ਆਉਣੀ ਆ ਗੱਲਾਂ ਲਾਈਵ ਹੋ ਕੇ। ਰਾਤ ਦੇਖਦੇ ਆ, ਕਰਦੇ ਆ ਸਿਸਟਮ ਜਾਂ ਸੈੱਟ। ਹੁਣ ਦੁਪਹਿਰੇ ਸਹੇਲੀਆਂ ਵਿਹਲੀਆਂ ਹੋਣ, ਸਾਰੀਆਂ ਦੀ ਜੈਸ ਹੋਵੇ ਤਾਂ ਆਪਾਂ ਲਾਈਵ ਹੋ ਜਾ ਕਰੀਏ ਦੁਪਹਿਰੇ YouTube ਤੋਂ, ਹਨਾ।
ਫਿਰ ਮੈਨੂੰ ਐਂ ਹੁੰਦਾ ਵੀ ਜਿਹੜੇ ਭਰਾ ਨੇ ਵਿਚਾਰੇ, ਉਹ ਆਪਦੇ ਕੰਮ ਧੰਦੇ ਬਾਹਰ ਨਿਕਲ ਜਾਂਦੇ ਨੇ, ਉਹ ਫਿਰ ਕਿੱਥੇ ਲਾਈਵ ਹੋਣ। ਚਲੋ ਤੁਸੀਂ ਮੈਨੂੰ ਦੱਸੋ ਵੀ ਆਪਾਂ ਕਿਹੜਾ ਟਾਈਮ ਜਿਹਾ ਸੈੱਟ ਕਰੀਏ, ਉਹੀ ਕਰ ਲਾਂਗੇ ਕਿ ਨਹੀਂ? ਤੁਸੀਂ ਕਰਕੇ ਦਿਓ ਟਾਈਮ ਸੈੱਟ। ਓਕੇ। ਨਾਲੇ ਅੱਜ ਬਈ ਜਾਇਓ ਸਾਰੇ ਜਾਣੇ ਮੇਰੀਆਂ ਵੀਡੀਓ ਤੇ ਲਾਈਕ ਕਮੈਂਟ ਕਰੋ, ਐਂ ਨਾ ਕਰਿਆ ਕਰੋ ਮੇਰੇ ਨਾਲ। ਤੁਹਾਡੇ ਸਿਰ ਤੇ ਮੈਂ ਭੱਜੀ ਫਿਰਦੀ ਰਹਿੰਦੀ ਹਾਂ ਸਾਰਾ ਦਿਨ। ਜਦੋਂ ਮੈਂ ਵੀਡੀਓ ਪਾਉਣੀ, ਮੈਨੂੰ ਐਂ ਹੁੰਦਾ ਵੀ ਹਾਂ ਅੱਜ ਫਲਾਣੇ ਦਾ ਕਮੈਂਟ ਤਾਂ ਆਊਗਾ, ਕੋਈ ਨਹੀਂ ਕਰਦਾ। ਪਤਾ ਨਹੀਂ ਭਾਈ, ਮੇਰੀ ਤਾਂ ਕਿਸਮਤ ਹੀ ਮਾੜੀ ਹੈ। ਰੀਨਾ ਰਾਜਵੰਤ, ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਨਵਤਾਜ ਬਰਾੜ, ਸਵੇਰੇ 11 ਵਜੇ। ਚੱਲ 11 ਵਜੇ ਹੋ ਜਾ ਕਰਾਂਗੇ। ਤੁਸੀਂ ਦੱਸੋ ਭਾਈ ਬੇਅੰਤ ਸਿੰਘ, ਭਗਵੰਤ ਸਿੰਘ। ਚਲੋ ਓਕੇ, ਟਾਈਮ ਖਾਸਾ ਹੋ ਗਿਆ ਹੁਣ। Bye bye, love you ਸਾਰਿਆਂ ਨੂੰ।